ਸਤਿ ਸ਼੍ਰੀ ਅਕਾਲ, ਰਾਮ ਰਾਮ ਜੀ। ਸਭ ਕਿਵੇਂ ਹੋ? ਤੰਦਰੁਸਤ ਹੋ? ਠੀਕ ਠਾਕ ਹੋ? ਇਸ ਬਾਰੇ ਮੈਨੂੰ ਮੈਸੇਜ ਔਰ ਕਮੈਂਟਸ ਆਪਣਾ ਜ਼ਰੂਰ ਦੇਣਾ ਕਿ ਆਪਣੇ ਆਪਣੇ ਘਰ ਸਭ ਤੰਦਰੁਸਤ ਹੋਣਗੇ। ਔਰ ਅੱਜ ਅਸੀਂ ਕੁਝ ਸਪੈਸ਼ਲ ਬਣਾਉਣ ਲੱਗੇ ਹਾਂ ਰਾਤ ਦੇ ਡਿਨਰ ਦੇ ਵਿੱਚ। ਰੋਟੀ ਔਰ ਸਬਜ਼ੀ ਖਾ ਖਾ ਕੇ ਥੋੜਾ ਜਿਹਾ ਮਨ ਥੱਕ ਗਿਆ ਹੈ ਤੇ ਸੋਚਿਆ ਅੱਜ ਥੋੜਾ ਜਿਹਾ ਅੰਗਰੇਜ਼ੀ ਲੁੱਕ ਕੀਤੀ ਜਾਵੇ, ਜਿਹਨੂੰ ਬੋਲਦੇ ਇੰਗਲਿਸ਼ ਲੁੱਕ। ਤੇ ਅਸੀਂ ਕਰਨ ਲੱਗੇ ਹਾਂ ਰਾਮਿਅਨ ਮੈਗੀ। ਇਹਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਵੀ ਜਾਣਕਾਰੀ ਦਿੱਤੀ ਸੀ ਤੇ ਉਹ ਜਾਣਕਾਰੀ ਕੁਝ ਹੋਰ ਸੀ, ਬਟ ਜਿਹੜੀ ਹੁਣ ਦੀ ਜਾਣਕਾਰੀ ਹੈ, ਇਹ ਮੈਂ ਤੁਹਾਨੂੰ ਇੱਕ ਅਲੱਗ ਦਵਾਂਗੀ। ਔਰ ਅਸੀਂ ਤੜਕੇ ਲਈ ਰੈਡੀ ਕੀਤਾ ਹੈ ਪਿਆਜ਼, ਅਦਰਕ, ਹਰੀ ਮਿਰਚ, ਕੁਝ ਮਟਰ, ਇਹ ਦੇਖੋ, ਔਰ ਮੈਗੀ ਐਂਡ ਜਿਹਨੂੰ ਅਸੀਂ ਰੈਡੀ ਕਰਨ ਲਈ ਇਹਦੇ ਵਿੱਚ ਡਾਲ ਲਿੱਤਾ ਹੋਇਆ ਹੈ ਘੀ ਦੇਸੀ। ਤੁਸੀਂ ਸਰਸੋਂ ਵੀ ਡਾਲ ਸਕਦੇ ਹੋ ਤੇ ਰਿਫਾਈਂਡ ਵੀ ਡਾਲ ਸਕਦੇ ਹੋ, ਉਹ ਤੁਹਾਡੀ ਆਪਣੀ ਖੁਦ ਦੀ ਇੱਛਾ ਹੈ। ਤੇ ਬਾਕੀ ਬਿਨਾਂ ਦੇਰੀ ਕੀਤੇ ਤੁਹਾਨੂੰ ਮੈਂ ਸਾਰਾ ਦਿਖਾਵਾਂਗੀ ਕਿ ਮੈਗੀ ਦਾ ਕਿਸ ਤਰ੍ਹਾਂ ਦਾ ਪ੍ਰੋਸੈਸਰ, ਆਪਣੇ ਆਪਣੇ ਘਰ ਤੁਸੀਂ ਕਿੱਦਾਂ ਦੇ ਖਾਂਦੇ ਹੋ, ਉਹ ਮੈਨੂੰ ਵੀ ਦੱਸਣਾ। ਔਰ ਬਾਕੀ ਜਿਸ ਤਰ੍ਹਾਂ ਮੈਂ ਤੁਹਾਨੂੰ ਰੈਮਨ ਮੈਗੀ ਬਣਾ ਕੇ ਦਿਖਾਵਾਂਗੀ, ਉਹ ਵੀ ਮੈਂ ਤੁਹਾਨੂੰ ਦਿਖਾਵਾਂਗੀ ਕਿ ਕਿਸ ਤਰ੍ਹਾਂ ਮਤਲਬ ਹੋਰ ਵੀ ਟੇਸਟੀ ਅਸੀਂ ਬਣਾ ਸਕਦੇ ਹਾਂ। ਲਗਭਗ ਇਹ ਮੈਗੀ ਤੇ ਬਹੁਤ ਸਪਾਈਸੀ ਹੁੰਦੀ ਆ, ਬਹੁਤ ਸਪਾਈਸੀ। ਤੇ ਮੈਂ ਅੱਗੇ ਵੀ ਤੁਹਾਨੂੰ ਦੱਸ ਚੁੱਕੀ ਕਿ ਮੈਂ ਮੈਗੀ ਬਹੁਤ ਘੱਟ ਯੂਜ਼ ਕਰਦੀ ਹਾਂ, ਤੇ ਜੇ ਕਿਤੇ ਮੈਨੂੰ ਵਧੀਆ ਲੱਗੇ ਤੇ ਮੈਂ ਜ਼ਿਆਦਾਤਰ ਇਹੀ ਮੈਗੀ ਨੂੰ ਪਸੰਦ ਕਰਦੀ ਹਾਂ, ਕਿਉਂਕਿ ਮੈਰੀ ਮੈਗੀ, ਜੀਪੀ ਮੈਗੀ, ਨਿਊਡਲਸ ਆਟਾ, ਇਹ ਚੀਜ਼ਾਂ ਦੀ ਇੱਕ ਆਮ ਹੈ। ਬਟ ਜੇ ਤੁਸੀਂ ਬੈਸਟ ਤੋਂ ਬੈਸਟ ਇਹਦਾ ਲੈਣਾ ਚਾਹੁੰਦੇ ਹੋ ਸਵਾਦ, ਤੇ ਰਾਮਿਅਨ ਮੈਗੀ ਸਭ ਤੋਂ ਬੈਸਟ ਹੈਗੀ ਹੈ। ਔਰ ਪਿਛਲਾ ਰੀਕੈਪ ਮੈਂ ਤੁਹਾਨੂੰ ਦਿਖਾਇਆ ਸੀ ਮੈਗੀ ਦੇ ਵਿੱਚ, ਤੇ ਇਹ ਨੈਕਸਟ ਰੀਕੈਪ ਜਿਹੜਾ ਸਾਡਾ ਦੁਬਾਰਾ ਤੋਂ ਆਇਆ ਹੈ ਹੋ ਕੇ, ਤੇ ਇਸ ਬਾਰੇ ਵੀ ਤੁਹਾਨੂੰ ਮੈਂ ਦੱਸਾਂਗੀ ਸਾਰਾ। ਸੋ ਮੈਂ ਤੁਹਾਨੂੰ ਆਪਣਾ ਦਿਖਾਈ ਜਾਵਾਂਗੀ ਨਾਲੋਂ ਨਾਲ ਕਿਸ ਤਰ੍ਹਾਂ ਮੈਂ ਮੈਗੀ ਨੂੰ ਰੈਡੀ ਕਰਾਂਗੀ। ਔਰ ਲਗਭਗ ਸਾਰੀ ਮੇਰੀ, ਹਾਂਜੀ, ਦੇਖੋ, ਜਿਵੇਂ ਹੀ ਮੈਂ ਤੁਹਾਨੂੰ ਦੱਸਿਆ ਸੀ, ਉਹਦੇ ਵਿੱਚ ਮੈਂ ਪਿਆਜ਼, ਮਟਰ, ਅਦਰਕ ਔਰ ਸਵਾਦ ਅਨੁਸਾਰ ਮਿਰਚ, ਉਹਨੂੰ ਮੈਂ ਡਾਲ ਲਿੱਤਾ ਹੋਇਆ ਹੈ। ਤੇ ਸਾਡਾ ਹਲਕਾ ਹਲਕਾ ਤੜਕਾ ਭੁੱਜਣ ਤੇ ਫਿਰ ਅਸੀਂ ਮੈਗੀ ਨੂੰ ਇਹਦੇ ਵਿੱਚ ਡਾਲਾਂਗੇ। ਤੇ ਪਾਣੀ ਦੀ ਮੈਕਸਿਮਮ ਕੁਆਂਟੀਟੀ ਜਿੱਦਾਂ ਵੀ ਤੁਹਾਨੂੰ ਵਧੀਆ ਲੱਗੇ, ਜੇ ਤੇ ਤੁਸੀਂ ਸੁੱਕੀ ਸੁੱਕੀ ਪਸੰਦ ਕਰਦੇ ਹੋ ਤਾਂ ਸੁੱਕੀ ਖਾਣਾ, ਜੇ ਤੁਸੀਂ ਥਿਕ ਥਿਕ ਕਰਦੇ ਹੋ ਪਸੰਦ ਤੇ ਥਿਕ ਖਾਣਾ, ਬਟ ਮੈਨੂੰ ਥਿਕ ਪਸੰਦ ਹੈ, ਮੈਂ ਸੁੱਕੀ ਬਹੁਤ ਘੱਟ ਪਸੰਦ ਕਰਦੀ ਹਾਂ। ਤੇ ਇੱਕ ਤੁਹਾਨੂੰ ਹੋਰ ਵੀ ਚੀਜ਼ ਦਿਖਾਣੀ ਹੈ, ਜਿਹੜਾ ਮੈਂ ਰੀਕੈਪ ਤੁਹਾਨੂੰ ਪਿਛਲਾ ਦਿਖਾਇਆ ਸੀ, ਇਹ ਦੇਖੋ, ਪਹਿਲਾਂ ਮੈਂ ਤੁਹਾਨੂੰ ਇਹ ਵਾਲੀ ਮੈਗੀ ਦਿਖਾਈ ਸੀ। ਤੇ ਜੇ ਤੁਸੀਂ ਕੁਝ ਦੇਖਣਾ ਵੀ ਚਾਹੁੰਦੇ ਹੋ ਤਾਂ YouTube ਮੇਰਾ ਚੈਨਲ ਹੈ Monika Dhawan Vlog, ਜੋ ਤੁਹਾਡਾ ਖੁਦ ਦਾ ਆਪਣਾ ਚੈਨਲ ਹੈ। ਤੇ ਤੁਸੀਂ ਮੈਨੂੰ ਸਪੋਰਟ ਕੀਤਾ, ਮੈਨੂੰ ਪਿਆਰ ਦਿੱਤਾ, ਤੇ ਅੱਜ ਜੋ ਕੁਝ ਹੈ ਮੈਂ ਤੁਹਾਡੇ ਖਾਤਰ ਹੀ ਇੱਥੋਂ ਤੱਕ ਪਹੁੰਚੀ ਹਾਂ। ਤੇ ਜੋ ਵੀ ਹੈ, ਸਿਰਫ ਤੁਹਾਡੇ ਨਾਲ ਹੀ ਮੇਰਾ ਜਿਹੜਾ ਵਾ ਰਿਸ਼ਤਾ ਇਸ YouTube ਦੇ ਨਾਲ ਪ੍ਰਤੀ ਜੁੜਿਆ, ਠੀਕ ਹੈ। ਤੇ ਇਹ ਦੇਖੋ ਜੀ, ਇਹ ਕੋਰੀਅਨ ਕਿਮਚੀ, ਠੀਕ ਹੈ, ਮੈਗੀ ਦਾ ਹੌਟ ਸਪਾਈਸੀ ਮੈਂ ਤੁਹਾਨੂੰ ਦਿਖਾਇਆ ਸੀ ਪਿਛਲੇ ਟਾਈਮ ਤੇ, ਤੇ ਜਿਹੜਾ ਹੁਣ ਅਸੀਂ ਲੈ ਕੇ ਆਏ ਆ, ਤੇ ਦੇਖੋ ਇਹ ਹੈਗਾ ਦੂਸਰਾ। ਤੇ ਇਹਦੇ ਵਿੱਚ ਨਾ ਦੋ ਚੀਜ਼ਾਂ ਦਾ ਫਰਕ ਮੈਂ ਤੁਹਾਨੂੰ ਦੱਸਦੀ ਕੀ ਆ। ਇਹਦੇ ਵਿੱਚ ਮਸਾਲਾ ਤੇ ਆਇਲ ਥੋੜਾ ਜਿਹਾ ਨਾ ਜ਼ਿਆਦਾ ਉਹ ਨਹੀਂ ਸੀਗਾ ਮਿਰਚੀ ਮਿਰਚੀ ਵਾਲਾ, ਪਰ ਇਹਦੇ ਵਿੱਚ ਨਾ ਆਇਲ ਤੇ ਮਸਾਲਾ ਜਿੱਦਾਂ ਜੋਲੋ ਚਿਪ ਨਹੀਂ ਹੁੰਦਾ, ਆਨਲਾਈਨ ਅਸੀਂ ਮੰਗਵਾਉਂਦੇ ਆ, ਮੈਂ ਕਹਿੰਦੀ ਸੇਮ ਟੂ ਸੇਮ ਟੇਸਟ ਉਹ ਹੈ, ਕਿਉਂਕਿ ਮੈਂ ਇਹਨੂੰ ਵੀ ਖਾ ਚੁੱਕੀ ਹੋਈ ਹਾਂ ਤੇ ਇਹਨੂੰ ਵੀ ਖਾ ਚੁੱਕੀ ਹੋਈ ਹਾਂ। ਤੇ ਜੇ ਇਹਦੇ ਰਿਕਾਰਡ ਦੇਖਿਆ ਜਾਵੇ, ਮੈਨੂੰ ਇਹ ਮੈਗੀ ਬਹੁਤ ਸਪਾਈਸੀ ਲੱਗਦੀ ਆ। ਹੋ ਸਕੇ ਤੇ ਬੱਚੇ ਆਪਣੇ ਛੋਟੇ ਨੂੰ, 5 ਸਾਲ ਤੋਂ ਪਲੱਸ ਬੱਚਾ ਖਾ ਸਕੇ, ਪਰ 5 ਪਲੱਸ ਤੋਂ ਨੀਚੇ ਵਾਲਾ ਬੱਚਾ ਨਾ ਖਾਵੇ ਤੇ ਜ਼ਿਆਦਾ ਬੈਸਟ ਆ। ਅਸੀਂ ਵੀ ਆਪਣੀ ਛੋਟੀ ਨੂੰ ਜਦੋਂ ਦਿੰਦੇ ਆ ਤੇ ਉਹਨੂੰ ਬਿਲਕੁਲ ਹਲਕਾ ਜਿਹਾ ਬਸ ਮਤਲਬ ਉਬਾਈਲ ਕਰਕੇ ਤੇ ਉਹਨੂੰ ਦੇ ਦੇਣਾ ਕਟੋਰੀ 'ਚ, ਤਾਂ ਕਿ ਉਹਨੂੰ ਸਪਾਈਸੀ ਨਹੀਂ ਦਿੰਦੇ, ਤਾਂ ਕਿ ਉਹਦੇ ਗਲੇ ਤੱਕ ਨਾ ਜਾਵੇ। ਤੇ ਤੁਹਾਨੂੰ ਮੈਂ ਇਹਦਾ ਵੀ ਦਿਖਾਵਾਂਗੀ, ਬਹੁਤ ਟੇਸਟ ਇਹਦਾ ਆਉਂਦਾ। ਕੋਸ਼ਿਸ਼ ਕਰੋ ਤੁਸੀਂ ਵੀ ਆਪਣਾ ਮਾਲ ਦੇ ਵਿੱਚੋਂ ਇਹਨੂੰ ਪ੍ਰਾਪਤ ਕਰ ਸਕਦੇ ਹੋ। ਜਿੱਦਾਂ ਮਤਲਬ ਆਮ ਮਾਰਕੀਟ ਦੇ ਵਿੱਚ, ਜਿੱਦਾਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਕਿ ਆਮ ਮਾਰਕੀਟ ਦੇ ਵਿੱਚ ਇਹ ਚੀਜ਼ਾਂ ਨਹੀਂ ਮਿਲਦੀਆਂ ਸਾਨੂੰ, ਠੀਕ ਹੈ। ਇਹਦੇ ਲਈ ਸਾਨੂੰ ਮਾਲ ਵਗੈਰਾ ਤੇ ਜਿੱਦਾਂ ਹੁੰਦਾ ਨਾ ਵੱਡੇ ਵੱਡੇ, ਜਿਸ ਤਰ੍ਹਾਂ ਮਤਲਬ ਡੀ ਮਾਰਟ ਲਗਾ ਲਓ ਜਾਂ ਹੈਪਰ ਸਿਟੀ ਲਗਾ ਲਓ ਜਾਂ ਸਮਾਰਟ ਬਾਜ਼ਾਰ ਲਗਾ ਲਓ, ਉਸ ਜਗ੍ਹਾ ਤੋਂ ਸਾਨੂੰ ਮਤਲਬ ਆਸਾਨੀ ਨਾਲ ਮਿਲ ਸਕਦੀਆਂ ਨੇ ਇਹ ਚੀਜ਼ਾਂ। ਤੇ ਬਾਕੀ ਤੁਹਾਨੂੰ ਦਿਖਾਵਾਂਗੀ ਇਹਦਾ ਪ੍ਰੋਸੈਸਰ ਅੱਗੇ ਅੱਗੇ ਇਹ ਕਿਵੇਂ ਰੈਡੀ ਹੁੰਦਾ ਹੈ। ਤੇ ਮੈਕਸਿਮਮ ਅਸੀਂ ਪੰਜ ਪੈਕੇਟ ਬਣਾਉਣ ਲੱਗੇ ਆ ਤੇ ਇਹਦੀ ਪੈਕਿੰਗ ਜਿਹੜੀ ਉਹ ਪੰਜ ਪੈਕਟਾਂ ਦੇ ਹਿਸਾਬ ਨਾਲ ਨਿਕਲੀ ਹੈ। ਇੱਕ ਪੋਚ ਦੇ ਵਿੱਚੋਂ ਪੰਜ ਪੈਕੇਟ ਨਿਕਲਣਗੇ ਤੇ ਇੱਕ ਪੈਕੇਟ ਮੈਂ ਤੁਹਾਨੂੰ ਦੱਸ ਦਿੰਦੀ, ਜਿੱਦਾਂ ਅੱਗੇ ਮੈਂ ਤੁਹਾਨੂੰ ਦੱਸਿਆ ਸੀ ਕਿ ਇੱਕ ਪੈਕੇਟ ਸਾਨੂੰ 60 ਤੋਂ 70 ਲੋਕਲ ਸ਼ਾਪ ਤੋਂ ਮਿਲਦਾ, ਲੋਕਲ ਸ਼ਾਪ ਤੋਂ। ਤੇ ਪਰ ਹੁਣ ਸਾਨੂੰ ਇਹੀ ਪੈਕੇਟ ਫਿਰ ਸੇਮ ਉਹੀ ਰੇਟ 'ਚ ਮਿਲੇਗਾ। ਫਰਕ ਇੰਨਾ ਹੈ ਕਿ 10 ਕਿ ਜਾਂ 15 ਰੁਪਏ ਦਾ ਇਸ ਚੀਜ਼ ਪੈਕੇਟ ਦਾ ਫਰਕ ਹੈਗਾ। ਤੇ 49 ਇਹਦਾ ਰੁਪੀਸ ਲਿਖਿਆ। ਤੁਹਾਨੂੰ ਛੋਟੇ ਛੋਟੇ ਅਕਸ਼ਰਾਂ 'ਚ ਨਹੀਂ ਪਤਾ ਲੱਗੇਗਾ, ਉਹ ਗੱਲ ਅਲੱਗ ਹੈ, ਬਟ 49 ਰੁਪੀਸ ਇਹਦਾ ਲਿਖਿਆ ਸੀ। ਤੇ ਜਿਹੜਾ ਇਹ ਪੈਕਟ ਸੀ, ਇਹਦਾ ਮੈਕਸਿਮਮ ਰੇਟ ਇੱਕ ਪੈਕਟ 60 ਤੋਂ 70 ਰੁਪਏ ਸੀ, 60 ਤੋਂ 70 ਰੁਪਏ, ਠੀਕ ਹੈ। ਤੇ ਬਾਕੀ ਮੈਂ ਤੁਹਾਨੂੰ ਹੁਣ ਇਹ ਵੀ ਦਿਖਾਵਾਂਗੀ। ਮੈਗੀ ਦੇਖੋ ਅਸੀਂ ਹੋ ਚੁੱਕੀ ਹੋਈ ਸਾਡੀ, ਅਸੀਂ ਦੇਖੋ ਇਹਨੂੰ ਮੈਗੀ ਨੂੰ ਲੈ ਆਏ ਆ ਤੇ ਸਲਾਈਸ ਦੇਖ ਲਵੋ ਕਿੰਨੇ ਮਤਲਬ ਹੈਵੀ। ਤੁਸੀਂ ਦੇਖੋ ਮੈਰੀ ਮੈਗੀ ਅਸੀਂ ਹੁਣ ਬਣਾਉਂਦੇ ਆ ਨਾ ਤੇ ਕਿੰਨੀ ਬਕਵਾਸ ਸਲਾਈਸਿਸ ਹੁੰਦੇ ਆ, ਪਤਲਾ ਸਲਾਈਸ। ਤੁਹਾਨੂੰ ਪਤਾ ਸਿਰਫ ਸਿੰਪਲ ਮੈਗੀ ਵੀ ਸਿਰਫ ਇੰਨਾ ਦਾ ਸਲਾਈਸ ਹੋ ਰਿਹਾ ਹੈ, ਸਿੰਗਲ ਸਲਾਈਸ, ਤੇ ਕਿੰਨੀ ਲੁੱਟ ਮਸਾਲੇ ਪਾਏ ਤੇ 10 ਰੁਪਏ ਦਾ ਪੈਕੇਟ ਦਿੰਦੇ ਨੇ। ਤੇ ਇਸ ਤੋਂ ਬੈਟਰ ਹੈ ਕਿ ਮੈਗੀ ਤੁਸੀਂ ਜ਼ਿਆਦਾਤਰ ਇਹੀ ਮਤਲਬ ਪਰਚੇਸ ਕਰੋ। ਇੱਕ ਤੇ ਇਹਦੇ ਮਤਲਬ ਡਬਲ ਲੇਸ ਬਣੀ ਹੋਈ ਹੈ, ਸਿੰਗਲ ਨਹੀਂ ਹੈਗੀ। ਤੇ ਬਾਕੀ ਮਸਾਲੇ ਦਾ ਰਿਕਾਰਡ ਦੇਖਿਆ ਜਾਵੇ ਤੇ ਦੇਖੋ ਕਿੰਨੀ ਅੱਛੀ ਪੈਕਿੰਗ ਕੀਤੀ ਹੋਈ ਆ। ਮੈਂ ਤੁਹਾਨੂੰ ਦੱਸ ਚੁੱਕੀ ਕਿ ਆਇਲ ਔਰ ਪਾਊਡਰ ਇਹ ਦੋਨੋਂ ਅਟੈਚ ਕੀਤੇ ਹੋਏ ਆ ਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਅਸੀਂ ਇਹਨੂੰ ਰੈਡੀ ਕਰਾਂਗੇ, ਇਸ ਬਾਰੇ ਵੀ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ। ਵੈਸੇ ਤਾਂ ਮੈਗੀ ਹਰ ਕੋਈ ਆਪਣੇ ਘਰ ਬਣਾਉਂਦਾ ਹੀ ਹੋਏਗਾ, ਹਰ ਕਿਸੇ ਨੂੰ ਵੱਧ ਤੋਂ ਵੱਧ ਵਧੀਆ ਬਣਾ ਰਿਹਾ ਹੋਏਗਾ, ਪਰ ਮੈਂ ਆਪਣਾ ਦੱਸ ਰਹੀ ਕਿ ਮੈਂ ਕਿਸ ਤਰ੍ਹਾਂ ਰੈਡੀ ਕਰਦੀ ਹਾਂ, ਠੀਕ ਹੈ। ਕੋਰੀਅਨ ਮੈਗੀ ਦਾ ਤੁਹਾਨੂੰ ਮੈਂ ਦੱਸ ਚੁੱਕੀ ਹੋਈ ਹਾਂ ਗੱਲਬਾਤ। ਤੇ ਦੇਖੋ ਜੀ, ਤੁਸੀਂ ਇਹਦੇ ਵਿੱਚ ਨਾ ਐਕਸਟਰਾ ਮਸਾਲੇ ਕੋਈ ਵੀ ਨਾ ਡਾਲਣਾ। ਤੁਹਾਨੂੰ ਮੈਂ ਆਪਣਾ ਦਿਖਾ ਰਹੀ ਹਾਂ ਕੁਛ, ਚੈੱਕ ਕਰੋ। ਇਹ ਦੇਖੋ ਜੀ, ਕਿੰਨੇ ਸਪਾਈਸੀ ਆਇਲ ਹੈ ਤੇ ਇਹਨੇ ਤੇ ਆਪਣਾ ਇੱਕ ਟੇਸਟ ਦਾ ਕੰਮ ਕਰਨਾ ਹੈ, ਪਰ ਜੋ ਬਾਕੀ ਤਿੱਖੇਪਨ ਦਾ ਕੰਮ ਆ, ਸਭ ਇਹ ਕਰੇਗਾ। ਇਹਨਾਂ ਦਾ ਆਇਲ ਹੈ ਕਿਮਚੀ। ਜਿਸ ਤਰ੍ਹਾਂ ਅਸੀਂ ਵੈਜੀਟੇਬਲਸ ਬਾਹਰ ਕੱਟ ਕੇ ਤੇ ਉਹਦਾ ਸੈਲਡ ਰੈਡੀ ਕਰਦੇ ਆ ਨਾ, ਤੇ ਉਸ ਟਾਈਮ ਇਸ ਆਇਲ ਨੂੰ ਇਹ ਯੂਜ਼ ਕਰਦੇ, ਜਿਹਨੂੰ ਬੋਲਦੇ ਕਿਮਚੀ। ਤੇ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਇਹ ਦੇਖੋ, ਇਹ ਟਰੇ ਹੈ ਨਾ ਜਿਹੜੀ, ਇਹ ਸਾਰੀ ਟਰੇ ਸਿਰਫ ਆਇਲ ਦੇ ਕਾਰਨ ਹੋਈ ਹੈ। ਤੇ ਤੁਹਾਨੂੰ ਲੱਗ ਰਿਹਾ ਹੈਗਾ ਕਿ ਬਲੱਡ ਬਲੱਡ ਕੀ ਹੈਗਾ। ਤੇ ਬਾਕੀ ਮਸਾਲੇ ਦੇਖੋ, ਮਸਾਲੇ ਵਿੱਚ ਇੱਕ ਚੀਜ਼ ਇਹਨਾਂ ਦੀ ਮੈਨੂੰ ਬਹੁਤ ਵਧੀਆ ਲੱਗੀ, ਇਹਦੇ ਵਿੱਚ ਨਾ ਹਲਕੇ ਹਲਕੇ ਤਿਲ ਆ ਰਹੇ ਨੇ, ਵਾਈਟ ਤਿਲ। ਕੱਲ ਜਿੱਦਾਂ ਹੀ ਗੱਲ ਕੀਤੀ ਸੀ ਮੈਂ ਤਿਲਾਂ ਦੀ ਚਟਨੀ ਨੂੰ ਲੈ ਕੇ, ਤੇ ਦੇਖੋ ਜੀ, ਮਸਾਲੇ ਦੇ ਵਿੱਚ ਇਹਨਾਂ ਨੇ ਤਿਲ ਡਾਲੇ ਹੋਏ ਨੇ ਤੇ ਟੇਸਟ ਨੂੰ ਹੋਰ ਵੀ ਵੱਧ ਤੋਂ ਵੱਧ ਰੱਖਣ ਲਈ। ਤੇ ਬਾਕੀ ਇਹਦੀ ਜਿਹੜੀ ਪੈਕਿੰਗ ਖੋਲਣ ਦੀ ਬਹੁਤ ਟਫ ਹੈ, ਇੰਨੀ ਮੁਸ਼ਕਲ ਨਾਲ ਮੈਂ ਪੈਕਿੰਗ ਖੋਲੀ, ਮੈਂ ਤੁਹਾਨੂੰ ਦਿਖਾ ਨਹੀਂ ਸਕਦੀ ਕਿ ਪੈਕਿੰਗ ਖੋਲਣ ਦਾ ਤਰੀਕਾ ਕਿੰਨਾ ਇਹਨਾਂ ਨੇ ਵਧੀਆ ਰੱਖਿਆ ਹੈ। ਲੌਂਗ ਟਾਈਮ ਚੱਲਣ ਵਾਲੀ ਚੀਜ਼ ਹੈ, ਜਿਹੜੀ ਕਦੀ ਹਵਾ ਵੀ ਨਾ ਮਸਾਲੇ ਨੂੰ ਲੱਗੇ ਤੇ ਖਰਾਬ ਵੀ ਨਾ ਹੋਵੇ। ਤੇ ਸਾਡੇ ਇੱਥੇ ਮੈਰੀ ਮੈਗੀ ਲੈ ਆਓ ਤੇ ਮੈਂ ਕਹਿੰਦੀ ਸਾਵਣ ਦਾ ਮਹੀਨਾ ਹੋਵੇ ਤੇ ਪਾਊਡਰ ਐ ਹੁੰਦਾ ਵਾ ਜਿਵੇਂ ਨਾ ਚਿਪਕ ਚਿਪਕ ਕੇ, ਚਿਪ ਚਿਪ ਕੇ ਬੁਰਾ ਹਾਲ ਹੋਇਆ ਹੁੰਦਾ। ਇਸ ਲਈ ਬੈਟਰ ਹੈ ਕਿ ਚੀਜ਼ ਥੋੜੀ ਖਾ ਲਓ ਤੇ ਵਧੀਆ ਖਾ ਲਓ ਤੇ ਹੈਲਥੀ ਖਾ ਲਓ, ਉਹ ਜ਼ਿਆਦਾ ਬੈਸਟ ਹੈ। ਬਾਕੀ ਨੂੰ ਅਸੀਂ ਹੈਲਦੀ ਤੇ ਨਹੀਂ ਬੋਲ ਸਕਦੇ ਕਿਉਂਕਿ ਮਸਾਲਿਆਂ ਭਰਿਆ ਸਮਾਨ ਹੈ, ਪਰ ਕੀ ਕਰੀਏ, ਕਦੀ ਕਦੀ ਰੋਟੀ ਸਾਦਗੀ ਤੇ ਸਬਜ਼ੀ ਸਾਦਗੀ ਖਾ ਖਾ ਕੇ ਵੀ ਮੂੰਹ ਅੰਦਰੋਂ ਥੱਕ ਜਾਂਦਾ ਹੈ ਤੇ ਕਦੀ ਕਦੀ ਟੇਸਟੀ ਲਿਆਉਣ ਲਈ ਆਪਣੇ ਆਪ ਨੂੰ ਰਿਕਾਰਡ ਰੱਖਣਾ ਪੈਂਦਾ ਹੈ ਤਾਂ ਕਿ ਮੂੰਹ ਦਾ ਸਵਾਦ ਵੀ ਬਣਿਆ ਰਵੇ। ਸੋ ਚਲੋ, ਗੱਲਾਂ ਬਾਤਾਂ ਮੇਰੀਆਂ ਚੱਲਦੀਆਂ ਰਹਿਣਗੀਆਂ ਤੁਹਾਡੇ ਨਾਲ ਇਦਾਂ ਹੀ। ਤੇ ਦੇਖੋ ਜੀ, ਇਹਦੇ ਵਿੱਚ ਮੈਂ ਡਾਲ ਲਿੱਤਾ ਪਾਊਡਰ। ਜਿੱਦਾਂ ਕਈ ਪਾਣੀ ਦੇ ਵਿੱਚ ਹੀ, ਮਤਲਬ ਪਾਣੀ ਨੂੰ ਪਾ ਲੈਂਦੇ, ਵਿੱਚ ਪਾਊਡਰ ਪਾ ਲੈਂਦੇ, ਵਿੱਚ ਮੈਗੀ ਪਾ ਲੈਂਦੇ, ਚਲੋ ਜੀ ਕਹਾਣੀ ਸਟੋਰੀ ਖਤਮ। ਪਰ ਇਦਾਂ ਨਾ ਕਰਿਆ ਕਰੋ, ਕੋਸ਼ਿਸ਼ ਕਰਿਆ ਕਰੋ ਪਾਣੀ ਜਦੋਂ ਵੀ ਰੇਜਾ ਤੁਹਾਡਾ ਆਵੇ ਤੇ ਮੈਗੀ ਨੂੰ ਪਾਣੀ ਦੇ ਵਿੱਚ ਪੂਰਾ ਬਰਾਬਰ ਹੋਣ ਦਿਆ ਕਰੋ। ਜਦੋਂ ਪਾਣੀ ਬਰਾਬਰ ਉਹਦੀ ਮਾਤਰਾ 'ਚ ਲੈ ਜਾਵੇ, ਮੈਗੀ ਸੋਖ ਲਵੇ ਪਾਣੀ ਨੂੰ, ਉਸ ਤੋਂ ਬਾਅਦ ਕੋਸ਼ਿਸ਼ ਕਰਿਆ ਕਰੋ ਕਿ ਇਹਦਾ ਪਾਊਡਰ ਡਾਲਿਆ ਕਰੋ, ਠੀਕ ਹੈ, ਤਾਂ ਕਿ ਜਿਹੜਾ ਮੈਗੀ ਦਾ ਵਾ ਉਹ ਰਸ ਭਰਿਆ ਵੀ ਬਣਿਆ ਰਵੇ ਤੇ ਮੈਗੀ ਜਿਹੜੀ ਹੈ ਖਾਣ 'ਚ ਵੀ ਸਾਨੂੰ ਸਵਾਦ ਲੱਗੇ। ਵੈਸੇ ਤਾਂ ਮੈਂ ਤੁਹਾਨੂੰ ਕਹਿ ਹੀ ਚੁੱਕੀ ਕਿ ਮੈਂ ਮੈਗੀ ਲੋਕਲ ਨਹੀਂ ਖਾਂਦੀ, ਜਦੋਂ ਵੀ ਮੈਂ ਖਾਂਦੀ ਆ ਕੋਰੀਅਨ ਹੀ ਮੈਗੀ ਮੈਨੂੰ ਪਸੰਦ ਹੈ ਤੇ ਮੈਂ ਕੋਰੀਅਨ ਹੀ ਖਾਂਦੀ ਆ। ਚਲੋ, ਬਿਨਾਂ ਦੇਰੀ ਕੀਤੇ ਅਸੀਂ ਸੈਟਅਪ ਨੂੰ ਇੱਥੋਂ ਥੋੜਾ ਕਰ ਲਵਾਂਗੇ ਕਲੀਨ। ਤੇ ਮੈਗੀ ਦੇਖੋ ਸਾਡੀ ਕਿਸ ਤਰ੍ਹਾਂ ਰਿੱਝ ਰਹੀ ਹੈ ਤੇ ਕਿੰਨੀ ਵਧੀਆ ਲੱਗ ਰਹੀ ਹੈ। ਓਹੋ, ਮਕਲੋੜਗੰਜ, ਸ਼ਿਮਲਾ, ਡਲਹੌਜੀ ਵਾਲੀ ਸਾਈਡ ਜਾਓ ਤੇ ਇਹੀ ਮੈਗੀ ਤੁਹਾਨੂੰ, ਮੈਂ ਕਹਿੰਦੀ ਆ ਲੁੱਟ ਮਸਾਲੇ ਪਾਏ ਦੇ, 100 ਰੁਪਏ ਤੋਂ ਘੱਟ ਮੈਗੀ ਤੁਹਾਨੂੰ ਦੇਣਗੇ ਨਹੀਂ, ਤੇ ਦੇਣਗੇ ਵੀ ਦੋ ਚਿਮਚੇ, ਜਿੰਦੇ ਨੂੰ ਸਵਾਦ ਆਉਣ ਲੱਗਣਾ, ਉਹਦੇ ਨੂੰ ਚੀਜ਼ ਮੁੱਕ ਜਾਣੀ।
ਤੇ ਬੈਟਰ ਹੈ ਕਿ ਮਕਰੋੜਗੰਜ ਸ਼ਿਮਲਾ ਆਪਣੇ ਘਰ ਦੇ ਵਿੱਚ ਹੀ ਬਣਾ ਲਓ ਸਰਦੀਆਂ ਦੇ ਦਿਨਾਂ 'ਚ, ਤੇ ਖਰਚੇ ਤੋਂ ਬਚੋ ਜਿੰਨਾ ਬਚਾ ਸਕਦੇ ਹੋ ਆਪਣੇ ਆਪ ਨੂੰ। ਪੂਰਾ ਪਰਿਵਾਰ ਵੀ ਘੁੰਮਣ ਜਾਵੇ ਤਾਂ ਤੁਹਾਨੂੰ ਤੇ ਪਤਾ ਹੀ ਹੈ, ਮੈਕਸਿਮਮ 30 ਤੋਂ 35, 40 ਹਜ਼ਾਰ ਰੁਪਇਆ ਕਿਤੇ ਨਹੀਂ ਜਾਂਦਾ। ਤੇ ਕੋਸ਼ਿਸ਼ ਕਰੋ ਜਿੰਨਾ ਸਿਆਲ ਅਸੀਂ ਆਪਣੇ ਆਪ ਨੂੰ ਸੇਫ ਰੱਖੀਏ, ਪਰਿਵਾਰ 'ਚ ਰਹੀਏ, ਘਰ 'ਚ ਰਹੀਏ, ਆਪਣੇ ਆਪ ਨੂੰ ਸੁਰੱਖਿਅਤ, ਉਸ ਤੋਂ ਬੈਟਰ ਹੋਰ ਕਿਤੇ ਤਰੀਕਾ ਨਹੀਂ ਹੈ ਰਹਿਣ ਦਾ, ਠੀਕ ਹੈ। ਘਰ ਵਰਗੀ ਮੌਜ ਤਾਂ ਮਾਹੌਲ ਤੋਂ ਵੀ ਵੱਧ ਕੇ ਹੁੰਦੀ ਹੈ, ਇਸ ਲਈ ਕਹਿੰਦੇ ਨਾ ਘਰ ਵਰਗੀ ਰੀਸ ਕਿਤੇ ਨਹੀਂ ਹੈਗੀ। ਤੇ ਦੇਖੋ ਜੀ, ਮੈਗੀ ਸਾਡੀ ਉਬਾਲੇ ਦੇ ਰਹੀ ਹੈ, ਰਿੱਝ ਰਹੀ ਹੈ ਅੱਛੀ ਤਰ੍ਹਾਂ, ਆਪਣੀ ਮਹਿਕ ਇੰਨੀ ਆ ਰਹੀ ਹੈ। ਕਾਸ਼ ਤੁਸੀਂ ਵੀ ਮੇਰੇ ਕੋਲ ਲਾਈਵ ਹੁੰਦੇ ਤਾਂ ਤੁਸੀਂ ਵੀ ਮਹਿਕ ਇਹਦੀ ਲੈ ਸਕਦੇ, ਕਿੰਨੀ ਵਧੀਆ ਪਾਊਡਰ ਦੀ ਮਹਿਕ ਆ ਰਹੀ ਹੈ ਕਿ ਮੈਂ ਕਹਿੰਦੀ ਅਲੱਗ ਹੀ ਮਹਿਕ ਆ ਰਹੀ ਹੈ। ਮੇਰੇ ਕੋਲ ਜਵਾਬ ਨਹੀਂ ਹੈਗੇ, ਸਵਾਲ ਨਹੀਂ ਹੈਗੇ ਬੋਲਣ ਲਈ। ਤੇ ਦੇਖੋ ਜੀ, ਜਿਸ ਟਾਈਮ ਸਾਡੀ ਮੈਗੀ ਸੈਟਅਪ ਹੋ ਚੁੱਕਿਆ ਹੈ, ਇਹ ਦੇਖੋ, ਨਾ ਤਾਂ ਮੈਗੀ ਕੋਈ ਥਿੱਕ ਬਣੀ ਹੈ, ਠੀਕ ਹੈ, ਨਾ ਮੈਗੀ ਦੇਖੋ ਆਪਸ 'ਚ ਕੋਈ ਜੁੜ ਰਹੀ ਹੈ। ਇਹਦਾ ਕਾਰਨ ਪਤਾ ਨਹੀਂ ਕੀ ਹੈ? ਇਹਦਾ ਕਾਰਨ ਇਹੀ ਹੈ ਕਿ ਜਿਹੜਾ ਅਸੀਂ ਸਟਾਰਟਿੰਗ ਦੇ ਵਿੱਚ ਘਿਓ, ਰਿਫਾਈਨਡ ਜਾਂ ਕੁਝ ਡਾਲ ਦਿੰਦੇ ਆ ਨਾ, ਤੇ ਉਹ ਬਾਅਦ ਥਿੱਕ ਥਿੱਕ ਹੋਣਾ ਕੰਮ ਖਰਾਬ ਨਹੀਂ ਹੁੰਦਾ ਤੇ ਸੈੱਟ ਵਾਈਜ਼ ਵਧੀਆ ਰਹਿੰਦੀ ਹੈ। ਤੇ ਦੇਖੋ ਜੀ, ਆਇਲ ਆਪਣੇ ਗਰੰਟੀ ਤੇ ਆਇਲ ਡਾਲਿਓ, ਬਿਨ ਗਰੰਟੀ ਦਾ ਆਇਲ ਨਾ ਡਾਲਿਓ, ਕਿਉਂਕਿ ਜਿਹਨੂੰ ਤੇ ਬਹੁਤ ਸਪਾਈਸੀ ਖਾਣ ਦਾ ਮਜ਼ਾ ਹੈਗਾ, ਸਿਰਫ ਉਹੀ ਸਪਾਈਸੀ ਖਾਣ, ਹਰ ਕੋਈ ਸਪਾਈਸੀ ਨਾ ਖਾਣ, ਕਿਉਂਕਿ ਆਇਲ ਸਿਰਫ ਆਪਣੀ ਹੀ ਗਰੰਟੀ ਤੇ ਡਾਲਿਓ। ਇਸ ਬਾਰੇ ਜੇ ਤੁਹਾਨੂੰ ਨਹੀਂ ਯਕੀਨ ਹੈਗਾ ਤੇ ਮੈਂ ਤੁਹਾਨੂੰ ਖੁਦ ਇਸ ਮੈਗੀ ਨੂੰ ਇੱਕ ਵਾਰ ਮੇਰੇ ਕਹਿਣ ਤੇ ਲੈ ਕੇ ਆਣਾ ਔਰ ਚੈੱਕ ਕਰਨਾ ਕਿ ਇਹ ਮੈਗੀ ਤੇ ਆਮ ਮੈਗੀਆਂ ਦੇ ਵਿੱਚ ਕੀ ਫਰਕ ਹੈਗਾ। ਤੇ ਦੇਖੋ ਕਟੋਰੀ ਦੇਖੋ, ਆਇਆ ਜਿੱਦਾਂ ਖੂਨ ਕਿਸੇ ਦਾ ਕਰਕੇ ਤੇ ਕੌਲੀ ਦੇ ਵਿੱਚ ਪਾਇਆ ਹੁੰਦਾ ਹੈ ਨਾ, ਸਾਡੀ ਪੰਜਾਬੀ ਦੀ ਕਹਾਣੀ ਜਿਹਨੂੰ ਕਿਹਾ ਜਾਂਦਾ। ਤੇ ਦੇਖੋ ਕਿੰਨੀ ਵਧੀਆ ਲੱਗ ਰਹੀ ਹੈ। ਤੇ ਬਾਕੀ ਕੋਈ ਵੀ ਵੇਖ, ਮੈਂ ਤੁਹਾਨੂੰ ਜਿੱਦਾਂ ਜਿੱਦਾਂ ਦੱਸਿਆ ਕਿ ਕੋਈ ਵੀ ਥਿੱਕ ਨਹੀਂ ਹੋਈ, ਇੱਕ ਇੱਕ ਪੀਸ ਇਹਦਾ ਵੱਖਰਾ ਵੱਖਰਾ ਲੱਗ ਰਿਹਾ ਹੈ। ਤੇ ਬਾਕੀ ਮੈਂ ਜਲਦੀ ਤੁਹਾਨੂੰ ਪਲੇਟ ਦੇ ਵਿੱਚ ਸਰਵ ਕਰਕੇ ਮੈਗੀ ਬਾਰੇ ਵੀ ਦਿਖਾਵਾਂਗੀ ਔਰ ਮੈਗੀ ਦਾ ਤੁਹਾਨੂੰ ਟੇਸਟ ਵੀ ਦਿਖਾਵਾਂਗੀ। ਵੈਸੇ ਤਾਂ ਮੈਂ ਤੁਹਾਨੂੰ ਦੱਸਿਆ ਕਿ ਟੇਸਟ ਮੈਂ ਆਲਰੇਡੀ ਇਹਦਾ ਇੱਕ ਤੋਂ ਦੋ ਵਾਰ ਲੈ ਚੁੱਕੀ ਹਾਂ, ਪਰ ਫਿਰ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੀ। ਚੈੱਕ ਕਰੋ ਕੋਰੀਅਨ ਮੈਗੀ, ਔਰ ਬਹੁਤ ਜ਼ਿਆਦਾ ਵਧੀਆ ਮਸਾਲੇ ਭਰੀ ਤੇ ਸਪਾਈਸੀ ਭਰੀ। ਨਾ ਤਾਂ ਤੁਸੀਂ ਇਹਦੇ ਵਿੱਚ ਕਿਚਨ ਦੇ ਮਸਾਲੇ ਡਾਲਣੇ ਆ, ਠੀਕ ਹੈ, ਨਾ ਤੁਸੀਂ ਐਕਸਟਰਾ ਕੁਝ ਹੋਰ ਡਾਲਣਾ ਹੈ, ਕਿਉਂਕਿ ਇਹਦਾ ਮਸਾਲੇ ਦਾ ਟੇਸਟ ਹੀ ਇੰਨਾ ਜ਼ਿਆਦਾ ਵਾ ਕਿ ਸਾਨੂੰ ਕਿਚਨ ਦੀ ਲੋੜ ਹੀ ਨਹੀਂ, ਜਿਹੜਾ ਪੈਕਟਾਂ ਦੇ ਵਿੱਚ ਭਰਿਆ ਮਸਾਲਾ ਉਹਦੀ ਹੀ ਲੋੜ ਹੈ। ਇਹ ਦੇਖੋ ਛੋਟੀ, ਇਹਨੂੰ ਤੇ ਬਸ ਮੈਗੀ ਦੇਖੀ ਨਹੀਂ ਤੇ ਭੁੱਖ ਲੱਗੀ ਨਹੀਂ, ਤੇ ਇਹਦੇ ਲਈ ਦੇਖੋ ਥੋੜੀ ਜਿਹੀ ਮੈਗੀ ਐਕਸਟਰਾ ਮੈਂ ਥੋੜਾ ਜਿਹਾ ਉੱਪਰ ਮਸਾਲਾ ਡਾਲ ਕੇ ਇਹਨੂੰ ਦਿੱਤੀ ਹੈ, ਤਾਂ ਕਿ ਆਇਲ ਵਾਲਾ ਨਹੀਂ, ਸਿੰਪਲ ਮਸਾਲਾ, ਤਾਂ ਕਿ ਇਹਨੂੰ ਤਿੱਖਾਪਨ ਫੀਲ ਨਾ ਹੋਵੇ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਆਇਲ ਬਹੁਤ ਜ਼ਿਆਦਾ ਤਿੱਖਾ ਹੈਗਾ ਇਹਦੇ ਪਨ 'ਚ, ਠੀਕ ਹੈ। ਤੇ ਕੋਸ਼ਿਸ਼ ਕਰਿਆ ਕਰੋ, ਛੋਟੀ ਛੋਟੀ ਇਸ ਤਰ੍ਹਾਂ ਦੀਆਂ ਚੀਜ਼ਾਂ ਬਣਾਉਂਦੇ ਰਿਹਾ ਕਰੋ, ਆਪਣੇ ਆਪ ਨੂੰ ਮਨੋਰੰਜਨ ਕਰਦੇ ਰਿਹਾ ਕਰੋ। ਇਸ ਹਿਸਾਬ ਨਾਲ ਬੰਦਾ ਕਿਤੇ ਨਾ ਕਿਤੇ ਟਾਈਮ ਪਾ ਕੇ ਆਪਣੇ ਆਪ ਮਾਸਟਰ ਕਿਚਨ ਬਣ ਜਾਂਦਾ ਹੈ। ਕਿਚਨ ਮਾਸਟਰ ਤੇ ਅਸੀਂ ਬਣੇ ਹੀ ਹੋਏ ਆ ਕਿ ਠੀਕ ਹੈ ਨਾ, ਪਰ ਜ਼ਿਆਦਾ ਆਪਣੇ ਆਪ ਨੂੰ ਵਧੀਆ ਕਰਨ ਲਈ ਉਸ ਤੋਂ ਵੀ ਜ਼ਿਆਦਾ ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਬਹੁਤ ਅੱਜ ਕੱਲ੍ਹ ਕਾਮਨ ਹੋ ਚੁੱਕੀਆਂ, ਜਿਹੜੀਆਂ ਸਾਨੂੰ ਬਣਾਉਣੀਆਂ ਪੈਂਦੀਆਂ ਆਪਣੇ ਬੱਚਿਆਂ ਲਈ, ਕਿਉਂਕਿ ਆਪਣੇ ਬੱਚਿਆਂ ਦੀ ਖੁਆਇਸ਼ ਲਈ ਹਰ ਵਕਤ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਰੋਟੀ ਸਬਜ਼ੀ ਖਾ ਖਾ ਕੇ ਥੱਕ ਗਏ ਆ ਤੇ ਅੱਜ ਟੇਸਟ ਕੀਤਾ ਕੁਝ ਅਲੱਗ ਖਾਣ ਨੂੰ, ਤਾਂ ਮੈਂ ਕੋਰੀਅਨ ਮੈਗੀ ਜ਼ਰੂਰੀ ਸਮਝੀ ਘਰ ਦੇ ਵਿੱਚ। ਬਾਕੀ ਟਾਈਮ ਦੇਖੋ, ਜ਼ਿਆਦਾ ਨਹੀਂ ਹੋਇਆ, ਲਗਭਗ 8 ਵਜੇ ਦਾ ਟਾਈਮ ਚੱਲ ਰਿਹਾ ਤੇ ਸੌਣ ਦਾ ਟਾਈਮ ਸਾਡਾ ਇਹੀ 11, 11:30, 12 ਵੱਜ ਹੀ ਜਾਂਦੇ ਨੇ, ਕਿਉਂਕਿ ਅੱਜ ਕੱਲ੍ਹ ਸਾਡਾ ਬਿਗ ਬੌਸ ਆ ਰਿਹਾ, ਲਾਸਟ ਮੋਮੈਂਟਸ ਚੱਲ ਰਹੇ ਨੇ ਉਹਨਾਂ ਦੇ। ਤੇ ਬਿਗ ਬੌਸ ਆ ਰਿਹਾ ਅੱਜ ਕੱਲ੍ਹ ਸਾਡਾ, 19 ਜਨਵਰੀ ਨੂੰ ਉਹਨਾਂ ਦਾ ਰਿਜ਼ਲਟ ਆ ਰਿਹਾ, ਸਿਰਫ 2 ਹਫ਼ਤੇ ਬਾਕੀ ਬਚੇ ਨੇ। ਤੇ ਇਸ ਲਈ ਬਿਗ ਬੌਸ ਦਾ ਟਾਈਮ ਜਿਹੜਾ 10:30 ਦਾ ਹੋ ਗਿਆ ਹੈ। ਤੇ 10 ਕਲੋਕ ਪਹਿਲਾਂ ਮੰਨਤ ਸ਼ੋਅ ਹੋ ਰਿਹਾ, ਕੰਪਲੀਟ ਨਵਾਂ ਆਇਆ ਹੈ ਕਲਰਸ ਦੇ ਉੱਪਰ। ਤੇ ਕਲਰਸ ਤੇ, ਵਿੱਦਿਆ ਉੱਧਰ ਜਾਓ ਬੇਟਾ। ਹਾਂਜੀ, ਕਲਰਸ ਦੇ ਵਿੱਚ ਜਿਹੜਾ ਮੰਨਤ ਸ਼ੋਅ ਚੱਲ ਰਿਹਾ 10 ਕਲੋਕ, ਅਸੀਂ ਉਹ ਦੇਖਦੇ ਹਾਂ ਤੇ 10:30 ਬਿਗ ਬੌਸ ਲਾਸਟ ਮੋਮੈਂਟਸ ਚੱਲ ਰਹੇ ਨੇ ਉਹਨਾਂ ਦੇ। 19 ਜਨਵਰੀ ਨੂੰ ਰਿਜ਼ਲਟ ਆ ਜਾਏਗਾ, ਦੇਖਦੇ ਹਾਂ ਵਿਨਰ ਕੌਣ ਬਣਦਾ ਹੈ। ਕੋਸ਼ਿਸ਼ ਮੇਰੀ ਬਹੁਤ ਹੈ ਕਿ ਮੈਂ ਬਿਗ ਬੌਸ ਦੇ ਵਿੱਚ ਜਾਵਾਂ, ਬਟ ਇੱਕ ਨਾ ਇੱਕ ਦਿਨ ਜ਼ਰੂਰ ਜਾਵਾਂਗੀ, ਕਿਉਂਕਿ ਆਈ ਲਵ ਬਿਗ ਬੌਸ, ਕਿਉਂਕਿ ਮੇਰਾ ਇੱਕ ਸ਼ੌਂਕ ਹੈ ਸ਼ੁਰੂ ਤੋਂ, ਜਦੋਂ ਦਾ ਮੈਂ ਆਪਣੇ ਆਪ ਨਾਲ ਹੋਈ ਹਾਂ ਨਾ, ਕਲਰਸ ਦੇ ਨਾਲ ਜਿੱਦਾਂ ਮੈਂ ਜੁੜੀ ਹਾਂ ਜਾਂ ਬਿਗ ਬੌਸ ਮੈਂ ਦੇਖਦੀ ਹਾਂ, ਮੇਰਾ ਆਪਣਾ ਥੋੜਾ ਹੈਗਾ ਕਿ ਮੈਂ ਮਤਲਬ ਕਿਸੇ ਤਰ੍ਹਾਂ ਕਲਰਸ ਦੇ ਵਿੱਚ ਜਾਵਾਂ ਔਰ ਕਲਰਸ ਦੇ ਵਿੱਚ ਜਾ ਕੇ ਬਿਗ ਬੌਸ ਕਰਕੇ ਆਵਾਂ ਤੇ ਉਸ ਬਾਰੇ ਮਤਲਬ ਵਧੀਆ ਜਿੰਨੀ ਵੀ ਹੋ ਸਕੇ ਪਬਲਿਕ ਨੂੰ, ਪਲੇਸ ਨੂੰ ਬਾਰੇ ਜਿਹੜੀ ਮੈਂ ਤੁਹਾਨੂੰ ਜਾਣਕਾਰੀ ਦਿੱਤੀ, ਉਹ ਸਿਰਫ ਇੱਕ ਸ਼ੌਂਕ ਹੈ। ਜਦੋਂ ਦੀ ਮੈਂ ਬਿਗ ਬੌਸ ਦੇ ਨਾਲ ਜੁੜੀ ਹਾਂ ਨਾ, ਮੇਰਾ ਵੀ ਬਹੁਤ ਸ਼ੌਂਕ ਹੈ ਮੈਂ ਕਲਰਸ ਦੇ ਵਿੱਚ ਜਾਵਾਂ, ਇੱਕ ਵਾਰ ਬਿਗ ਬੌਸ ਖੇਲ ਕੇ ਆਵਾਂ। ਔਰ ਚਲੋ ਜਿੱਤਣਾ ਹਾਰਨਾ ਮੇਰੇ ਹੱਥ ਵਿੱਚ ਤਾਂ ਨਹੀਂ ਹੈਗਾ, ਪਰ ਕੋਸ਼ਿਸ਼ ਪੂਰੀ ਹੋ ਸਕੇਗੀ ਕਿ ਵੱਧ ਤੋਂ ਵੱਧ ਜਿਹੜਾ ਅਸੀਂ ਪਬਲਿਕ ਨੂੰ ਹੋਰ ਜ਼ਿਆਦਾ ਵਧੀਆ ਦਿਖਾ ਸਕੀਏ ਆਪਣੇ ਆਪ ਦਾ, ਹੈ ਨਾ। ਬਾਕੀ ਚਲੋ ਰਹਿੰਦੀ ਦੁਨੀਆ ਤੱਕ ਇੱਕ ਨਾ ਇੱਕ ਦਿਨ ਤਾਂ ਕਲਰਸ ਦੇ ਵਿੱਚ ਜਾਵਾਂਗੇ ਜ਼ਰੂਰ। ਸੋ ਬਾਕੀ ਇਸ ਮੈਗੀ ਬਾਰੇ ਮੈਨੂੰ ਜ਼ਰੂਰ ਦੱਸਣਾ। ਸੋ ਸੌਰੀ, ਮੈਂ ਗੱਲਬਾਤ ਬਹੁਤ ਜ਼ਿਆਦਾ ਲੰਬੀ ਕਰ ਜਾਂਦੀ, ਉਹਦੇ ਲਈ ਮੈਂ ਮਾਫੀ ਚਾਹੁੰਦੀ ਹਾਂ। ਬਾਕੀ ਮੈਂ ਤੁਹਾਡੀ ਮੋਨਿਕਾ ਧਵਨ, ਤੁਹਾਡਾ ਖੁਦ ਦਾ ਚੈਨਲ ਮੋਨਿਕਾ ਧਵਨ ਵਲੌਗਸ, ਜਿਹਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਬਹੁਤ ਮਤਲਬ ਵਧੀਆ ਕਰ ਰਹੇ ਹੋ। ਬਸ ਇਸ ਤਰ੍ਹਾਂ ਹੀ ਆਪਣਾ ਪਿਆਰ ਆਸ਼ੀਰਵਾਦ ਦਿੰਦੇ ਰਹਿਣਾ। ਔਰ ਸਵਾਦ ਭਰਿਆ ਅਨੁਸਾਰ ਜਿਹੜੀ ਮੈਗੀ ਦਾ ਮੈਂ ਤੁਹਾਨੂੰ ਦੱਸਿਆ ਰਿਕਾਰਡ, ਇੱਕ ਵਾਰ ਬਣਾ ਕੇ ਜ਼ਰੂਰ ਦੇਖਣਾ ਔਰ ਮੈਨੂੰ ਕਮੈਂਟਸ ਜ਼ਰੂਰ ਦੇਣਾ ਕਿ ਮੇਰੇ ਬੋਲਣ ਦੇ ਵਿੱਚ ਕਿਸ ਤਰ੍ਹਾਂ ਦਾ ਤੁਹਾਨੂੰ ਲੱਗਾ, ਕੋਈ ਸਪੀਚ, ਕੋਈ ਗੱਲਬਾਤ ਕੁਝ ਗਲਤ ਲੱਗੀ ਹੋਵੇ ਤਾਂ ਉਹਦੇ ਲਈ ਮਾਫੀ ਚਾਹੁੰਦੀ ਹਾਂ ਦਿਲੋਂ। So take care, bye bye.